ਕੱਲ੍ਹ ਸ਼ਾਮ ਦੇ ਸਮੇਂ ਏਐਸਆਈ ਬਲਦੇਵ ਸਿੰਘ ਨਾਲ ਮੇਰੀ ਪੁਲਿਸ ਪਾਰਟੀ ਨੇ ਪਨਿਆੜ ਸ਼ੂਗਰ ਮਿੱਲ ਜਿਹੜਾ ਹਾਈ ਹਾਈਟੈਕ ਨਾਕਾ ਸਾਡਾ, ਉੱਥੇ ਨਾਕਾ ਲਾਇਆ ਹੋਇਆ ਸੀ ਅਤੇ ਵਹੀਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ P B zero six B F zero zero ਬਾਈ ਆਈ ਆ, ਜਿਹਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ, ਜਿਹਦਾ ਨਾਂ ਬਿਕਰਮਜੀਤ ਬਿਕਰਮਪਾਲ ਸਿੰਘ ਪੁੱਤਰ ਮਲਕੀਤ ਸਿੰਘ, ਪਿੰਡ ਸਠਿਆਲੀ, ਉਹਦਾ ਮਾਲੂਮ ਹੋਇਆ, ਜਿਹਦੀ ਤਲਾਸ਼ੀ ਕਰਨ 'ਤੇ ਜਿਹਦੇ ਪਾਸੋਂ ਇੱਕ ਜਿਹੜਾ ਬੱਤੀ ਬੋਰ ਦਾ ਪਿਸਟਲ ਸਮੇਤ ਚਾਰ ਰਾਉਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਅਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਅਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ। ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ, ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਅਤੇ ਹੋਰ ਵੈਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ, ਉਹ ਆਪਾਂ ਤਫਤੀਸ਼ ਕਰਕੇ ਅਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ।
ਸਰ, ਇਹਦੇ ਉੱਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਹਾਂ, ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਅਤੇ ਲੜਾਈ ਝਗੜੇ ਦੇ ਕਾਫੀ ਮੁਕੱਦਮੇ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗਾ। ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ।
ਜਿਹੜਾ ਕਿੱਥੋਂ ਲਿਆਉਂਦਾ ਇਹ ਤੇ ਕਿੱਥੋਂ ਲਿਆ ਕੇ ਵੇਚਦਾ?
ਇਹ ਬਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿੱਥੋਂ, ਕਿਹਦੇ ਕੋਲ ਲਿਆ ਵਾ, ਕਿਹੜੀ ਫੈਕਟਰੀ ਤੋਂ ਲਿਆ ਜਾਂ ਇਹਦੇ ਕਿਹਦੇ ਕਿਹਦੇ ਨਾਲ ਅਗਾਂਹ ਹੋਰ ਇਹਦੇ ਕੰਟੈਕਟ ਹੈਗੇ ਨੇ।
ਹੁਣ ਸਰ, ਕੀ ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਖਿਲਾਫ ਜਿਹੜਾ ਫਿਲਹਾਲ ਪੱਚੀ ਉਨਾਹਠ ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਅਤੇ ਅਗਾਂਹ ਹੋਰ ਹੋਰ ਜੋ ਜੋ ਖੁਲਾਸੇ ਹੋਣਗੇ, ਜੇ ਇਹ ਵਾਧਾ ਹੋਊਗਾ ਉਹ ਵੀ।